ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ, ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅੱਜ ਗੱਲ ਕਰਾਂਗੇ ਸਿੱਖ ਕਮਿਊਨਿਟੀ ਦੀ ਇੱਕ ਖਾਸ ਗੱਲ ਬਾਰੇ 'ਚ। ਅੱਜ ਦੇ ਬਹੁਤ ਜ਼ਿਆਦਾ ਇੱਕ ਮਾਡਰਨ ਦੌਰ ਵਿੱਚ, ਬਹੁਤ ਜ਼ਿਆਦਾ ਜਦੀਦ ਦੌਰ ਦੇ ਵਿੱਚ ਅਸੀਂ ਅੱਜ ਵੇਖਾਂਗੇ ਕਿ ਆਪਣੇ ਮਾਂ ਪਿਓ ਨੂੰ ਕਿੰਜ ਸਾਂਭੀਦਾ ਹੈ। ਅਸੀਂ ਇਹ ਸਿੱਖਾਂਗੇ ਅੱਜ ਸਿੱਖ ਕਮਿਊਨਿਟੀ ਕੋਲੋਂ ਕਿ ਸਿੱਖ ਕਮਿਊਨਿਟੀ ਆਪਣੇ ਮਾਂ ਪਿਓ ਨੂੰ ਕਿੰਜ ਸਾਂਭਦੀ ਏ। ਤੇ ਪੂਰੀ ਦੀ ਪੂਰੀ ਵੀਡੀਓ ਮੈਨੂੰ ਲੱਗਦਾ ਪਿਆ ਕਾਫੀ ਇੰਟਰਸਟਿੰਗ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਚੈਨਲ ਤੇ ਤੁਸੀਂ ਨਵੇਂ ਹੋ ਤੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਮਾਵਾਂ ਦੇ ਗਲ ਲੱਗ ਕੇ ਜੋ ਸਕੂਨ, ਜੋ ਤਸੱਲੀ ਮਿਲਦੀ ਹੈ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕੁੜੇ ਜੋਗਿੰਦਰ ਕੌਰੇ, ਲਲਕਾਰੇ ਮਾਰੀ ਜਾਂਦੀ ਸੁੱਤੀ ਉੱਠਦੀ ਹੋਈ। ਹੋਰ ਮੇਰੀ ਮਾਂ। ਨੀ ਭਜਨੋ, ਨੀ ਮੇਰੀ ਭਜਨੋ, ਨਾ ਨੀ ਮੇਰੀ ਮਾਂ, ਗੁੱਸੇ ਨਾ ਹੋਇਆ ਕਰ ਆਪਦੇ ਪੁੱਤ ਨਾਲ, ਗੁੱਸੇ ਨਾ ਹੋਇਆ ਕਰ। ਤੇ ਇਹ ਸਾਡਾ ਕੰਪਿਊਟਰ ਸੈਂਟਰ ਆ ਜੀ, ਹੁਨਰ ਵਿਕਾਸ ਕੇਂਦਰ। ਇੱਥੇ ਹੁਣ ਬੱਚਿਆਂ ਦੀਆਂ ਕਲਾਸਾਂ ਸ਼ੁਰੂ ਹੋ ਜਾਣੀਆਂ, ਕੰਪਿਊਟਰ ਦੀਆਂ ਕਲਾਸਾਂ। ਤੇ ਇਹ ਸਾਡੇ ਬੱਚੇ ਕੰਪਿਊਟਰ ਕਲਾਸਾਂ ਲਾਉਂਦੇ ਨੇ। ਇਹ ਟੀਚਰ ਆ ਸਾਡੀ ਇੱਥੇ, ਜਿਹੜੀ ਧੀ ਸਾਡੀ ਪੜ੍ਹਾਉਂਦੀ ਆ ਬੱਚਿਆਂ ਨੂੰ। ਇੱਧਰ ਸਿਲਾਈ ਸੈਂਟਰ ਆ, ਇੱਧਰ ਸਟਿਚਿੰਗ। ਸਤਿ ਸ਼੍ਰੀ ਅਕਾਲ। ਬੈਠ ਜਾ, ਬੈਠ ਜਾ, ਕੰਮ ਕਰ, ਬੈਠ ਜਾ। ਇੱਥੇ ਸਟਿਚਿੰਗ ਦੀਆਂ ਕਲਾਸਾਂ ਲੱਗਦੀਆਂ। ਸਤਿ ਸ਼੍ਰੀ ਅਕਾਲ ਭੈਣੇ। ਤੇ ਇਹ ਸਾਡੀ ਜਿਵੇਂ ਧੀਆਂ ਵਾ, ਗਿੱਤਿਕਾ ਭੈਣ ਦੇਖੋ ਹਨਾ, ਬਲਾਈਂਡ ਸੀ ਜਿੱਦਣ ਲੈ ਕੇ ਆਏ ਸੀ ਬਠਿੰਡੇ ਤੋਂ ਇਸ ਭੈਣ ਨੂੰ, ਅੱਜ ਕਢਾਈ ਕਰੀ ਜਾਂਦੀ ਹੈ, ਮੋਰ ਬਣਾ ਰਹੀ ਹੈ ਭੈਣ, ਮੋਰ। ਹਾਂ, ਆ ਗਿਆ ਤੇਰੇ ਕੋਲ ਵੀ ਆਉਣਾ, ਬੈਠ ਉੱਥੇ ਹੀ ਬੈਠ, ਆ ਗਿਆ ਤੇਰੇ ਕੋਲ ਹੀ, ਆ ਗਿਆ। ਤੇ ਇੱਧਰ ਸਾਡੀ ਸ਼ਿਵਸ਼ਾਲਾ ਨੇ ਦੇਖੋ ਕਿੰਨਾ ਸੋਹਣਾ ਬਣਾਇਆ ਜੀ, ਸ਼ਿਵਸ਼ਾਲਾ ਭੈਣ ਸਾਡੀ। Thank you ਭੈਣੇ, thank you very much. ਤੇ ਇਹ ਸ਼ਿਵਸ਼ਾਲਾ ਭੈਣ ਨੂੰ ਵੀ ਬਹੁਤ ਸ਼ੌਂਕ ਆ ਐਮਬਰਾਇਡਰੀ ਦਾ, ਇਹਨੂੰ ਬਹੁਤ ਸ਼ੌਂਕ ਆ ਇਦਾਂ ਦੀਆਂ ਚੀਜ਼ਾਂ ਬਣਾਉਣ ਦਾ। ਤੇ ਇੱਧਰ ਸਾਡੀ ਭੈਣ ਸਤਵੰਤ ਕੌਰ। ਭੈਣੇ, ਕੀ ਬਣਾ ਰਹੀ ਆ? ਇਹ ਰੁਮਾਲ ਬਣਾ ਰਹੇ ਆ। ਅੱਛਾ, ਸੂਟ ਬਣਾਇਆ ਇਹਨਾਂ ਨੇ? ਆ ਭੈਣ ਨੇ ਬਣਾਇਆ? ਆ ਦੇਖੋ, ਆਹ ਸੂਟ ਸਾਡੀ ਭੈਣ ਨੇ, ਸਤਵੰਤ ਕੌਰ ਨੇ ਬਣਾਇਆ ਵਾ, ਜਿਹੜਾ ਕਿਸੇ ਟਾਈਮ ਭੈਣ ਨੂੰ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਸੀਗੀ। ਅੱਜ ਮੇਰੀ ਭੈਣ ਦੂਜਿਆਂ ਵਾਸਤੇ ਵੀ ਸੂਟ ਬਣਾ ਰਹੀ ਆ, ਹਨਾ। ਆ ਕਿੰਨਾ ਸੋਹਣਾ ਚੀਜ਼ਾਂ ਸਾਡੀਆਂ ਇਹਨਾਂ ਭੈਣਾਂ ਵੱਲੋਂ ਬਣਾ ਬਣਾ ਕੇ ਰੱਖੀਆਂ ਹੋਈਆਂ, ਜਿਵੇਂ ਆ ਕਮਲਜੀਤ ਭੈਣ ਨੇ ਬਣਾਇਆ ਸੀਗਾ। ਹਰੇਕ ਆਪੋ ਆਪਣੇ ਹੁਨਰ ਦੇ ਮੁਤਾਬਕ ਬੱਚਿਆਂ ਨੇ। ਇਹ ਪਿਛਲੇ ਸੈਸ਼ਨ ਦਾ ਵਾ, ਜਿਹੜੇ ਪਿਛਲਾ ਸੈਸ਼ਨ ਨਿਕਲ ਕੇ ਗਿਆ। ਹੁਣ ਇਹ ਨਵਾਂ ਸੈਸ਼ਨ ਸ਼ੁਰੂ ਹੋਇਆ ਵਾ, ਤਾਂ ਇਹਦੇ ਵਿੱਚ ਵੀ ਇਦਾਂ ਹੀ। ਇਹ ਸਾਡੀ ਭੈਣ ਵੀ ਬਹੁਤ ਜ਼ਿਆਦਾ ਅਪਸੈਟ ਸੀ, ਹੁਣ ਠੀਕ ਆ। ਇਹ ਵੀ ਮੇਰੀ ਭੈਣ ਹੁਣ ਸਟਿਚਿੰਗ ਸਿੱਖਣ ਆਉਂਦੀ ਹੈ ਇੱਥੇ।
ਸਿਲਦੀ ਆ। ਤੇ ਇੱਧਰ ਨੈਣਾ ਭੈਣ ਨੇ ਸਾਡੀ ਨੇ, ਇਹ ਭੈਣ ਬੋਲ ਨਹੀਂ ਸਕਦੀ ਗੀ, ਤੇ ਇਹ ਭੈਣ ਵੀ ਬਹੁਤ ਸੋਹਣਾ ਦੇਖੋ ਡਿਜ਼ਾਈਨ ਬਣਾਉਂਦੀ ਆ। ਆ ਦੇਖੋ, ਹਾਂ, ਭਾਬੀ ਕਾ ਸੂਟ ਸਿਲਣਾ ਹੈ?
भाभी का सूट सिलने का है।
ਠੀਕ ਹੈ, ਸਿਲ ਦੋ, ਸਿਲ ਦੋ। ਇਹ ਭੈਣ ਸਾਡੀ ਨਰਸਿੰਗ ਸਟਾਫ ਦੇ ਵਿੱਚ ਵੀ ਆ, ਉਧਰ ਵੀ ਡਿਊਟੀ ਦਿੰਦੀ ਆ ਤੇ ਨਾਲ ਆਪਦਾ ਸਟਿਚਿੰਗ ਦਾ ਕੰਮ ਵੀ ਸਿੱਖਦੀ ਆ ਭੈਣ। ਤੇ ਹਾਂ, ਸਾਡੀ ਆ ਭੈਣ ਸੀਮਾ, ਕਿਵੇਂ ਆ ਤੂੰ? ਵੀ ਸਿਲਾਈ ਕਰ ਰਹੀ ਆ? ਸੂਟ ਸਿਲਾ ਦਿੰਦੀ ਆ? ਵੈਰੀ ਗੁੱਡ, ਚਲੋ। ਅੱਛਾ, ਆਪੋ ਆਪਣੀ ਸੀਟ ਸਿਉਂ ਲਏ, ਵੈਰੀ ਗੁੱਡ। ਗਿੱਤਕਾ ਭੈਣੇ, ਤੂੰ ਕੀ ਬਣਾ ਰਹੀ ਆ? ਗਿੱਤਕਾ ਭੈਣ ਦੇਖੋ ਮੋਰ ਬਣਾ ਰਹੀ ਹੈ ਸਾਡੀ।
कढ़ाई सीख रही।
ਹੈਂ?
कढ़ाई सीख रही है।
ਕਢਾਈ ਸਿੱਖ ਰਹੇ ਹੋ? ਠੀਕ ਹੈ, ਵੈਰੀ ਗੁੱਡ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਗਿੱਤਕਾ ਭੈਣ ਨੂੰ ਦਿਖਾਈ ਨਹੀਂ ਸੀ ਦਿੰਦਾ, ਬਲਾਈਂਡ ਸੀਗੀ, ਹੁਣ ਭੈਣ ਨੂੰ ਦਿਖਣ ਲੱਗ ਗਿਆ। ਸਤਿ ਸ਼੍ਰੀ ਅਕਾਲ ਭੈਣ ਸੀਮਾ, ਠੀਕ ਹੈ ਤੂੰ ਭੈਣੇ? ਭੇਜ ਦਾਂਗੇ ਪੁੱਤ। ਕਿੱਥੋਂ, ਕਿੱਥੇ ਤੇਰਾ ਘਰ? ਤਲਵੰਡੀ ਮੱਲੀਆਂ? ਹਾਂ, ਕੋਈ ਨਾ, ਮੈਂ ਬੁਲਾ ਲੈਂਦਾ ਉਹਨਾਂ ਨੂੰ। ਹਾਂ, ਨਾਨਕਸਰ ਦੇ ਸਾਹਮਣੇ ਗਾਲਬ ਪਿੰਡ ਤੋਂ ਅੱਗੇ ਜਾ ਕੇ, ਕੋਈ ਨਾ ਬੁਲਾ ਲੈਂਦਾ। ਇੱਥੇ ਸਟਿਚਿੰਗ ਦੇ ਵਿੱਚ, ਸਿਲਾਈ ਦੇ ਵਿੱਚ ਕੁਝ ਬੱਚੇ ਸਾਡੇ ਕੋਲੇ ਬਾਹਰੋਂ ਵੀ ਆਉਂਦੇ ਨੇ ਪਿੰਡ ਤੋਂ, ਜਾਂ ਜਿਹੜੇ ਬੱਚੀਆਂ ਸਾਡੀਆਂ ਇੱਥੇ ਪੜ੍ਹਦੀਆਂ ਵਾ ਸਕੂਲੇ, ਸਾਕਸ਼ੀ ਹੋਣੀ, ਤਾਨੀਆ ਹੋਣੀ, ਉਹ ਵੀ ਸਿੱਖਦੀਆਂ ਵਾ, ਹਨਾ। ਸਾਡੀ ਕੋਸ਼ਿਸ਼ ਆ ਵੀ ਬੱਚੇ ਸਾਡੇ ਜਿਹੜੇ ਹੈਗੇ ਆ ਉਹ ਹੁਨਰਮੰਦ ਹੋਣ, ਹਨਾ, ਉਹਨਾਂ 'ਚ ਕੋਈ ਹੁਨਰ ਪੈਦਾ ਹੋਵੇ ਤੇ ਉਹ ਸਿੱਖ ਸਕਣ। ਇਹ ਹੁਣ ਸਾਡੀਆਂ ਬੀਬੀਆਂ ਤੇ ਭੈਣਾਂ ਦਾ ਘਰ ਆ। ਆਹ ਜਿਹੜਾ ਬਰਾਂਡਾ ਵਾ, ਹੁਣ ਇਹਦੇ ਵਿੱਚ ਦੀ ਸਾਰੀ ਸਪਲਾਈ ਜਾਣੀ ਹੈ ਨਾ, ਦਾਲ, ਸਬਜ਼ੀ, ਫਲ ਫਰੂਟ। ਹੁਣ ਉੱਪਰ ਇੱਥੋਂ ਪੌੜੀਆਂ ਤੋਂ ਦੀ ਚੱਕ ਕੇ ਲੈ ਕੇ ਜਾਂਦੇ ਆ ਸਾਰਾ, ਉਧਰੋਂ ਰੇਹੜੀਆਂ ਤੇ ਲਿਆਉਂਦੇ ਆ ਤੇ ਇੱਥੋਂ ਪੌੜੀਆਂ ਤੋਂ ਚੱਕ ਕੇ ਲੈ ਕੇ ਜਾਂਦੇ ਆ। ਹੁਣ ਇਹ ਬਾਲ ਘਰ ਆ, ਸਾਡੀਆਂ ਧੀਆਂ ਦਾ ਘਰ ਆ, ਹਨਾ, ਥੱਲੇ ਜਿਹੜਾ ਛੋਟੀਆਂ ਧੀਆਂ ਸਾਡੀਆਂ ਹੁਣ ਸਾਰੀਆਂ ਸਕੂਲ ਗਈਆਂ ਹੋਈਆਂ, ਕੱਲੀ ਅੰਸ਼ਿਕਾ ਸੁੱਤੀ ਪਈ ਆ ਆਪਣੀ ਕੇਅਰ ਟੇਕਰ ਭੈਣ ਨਾਲ, ਤੇ ਬਾਕੀ ਸਾਰੀਆਂ ਭੈਣਾਂ ਉਧਰਲੇ ਪਾਸੇ। ਇਹਨਾਂ ਦਾ ਪੜ੍ਹਾਈ ਵਾਲਾ ਬੱਚਿਆਂ ਦਾ, ਉਹ ਵੀ ਦਿਖਾਈ ਦਿੰਦੇ ਆ। ਇਹ ਬੱਚਿਆਂ ਦੀ ਵਾਰਡ ਆ ਜੀ ਅੰਦਰਲੀ ਸਾਰੀ, ਹੈ ਨਾ, ਜਿੱਥੇ ਸਾਡੀਆਂ ਧੀਆਂ ਰਹਿੰਦੀਆਂ ਵਾ। ਇਹ ਅੰਸ਼ਿਕਾ ਸੁੱਤੀ ਪਈ ਆ ਇੱਧਰ। ਹੁਣ ਕੱਲ੍ਹ ਭੈਣਾਂ ਸਫਾਈ ਕਰੀ ਜਾਂਦੀਆਂ ਜਦ ਤੱਕ ਬੱਚਿਆਂ ਨੇ ਸਕੂਲੋਂ ਆਉਣਾ, ਟਿਊਸ਼ਨ ਤੇ ਜਾਣਾ। ਆ ਟਿਊਸ਼ਨ ਇੱਥੇ ਲੱਗਦੀ ਹੈ ਬੱਚਿਆਂ ਦੀ, ਬੈਂਚ ਪਏ ਨੇ ਇੱਥੇ ਆ ਕੇ ਸਾਰੇ ਬੱਚਿਆਂ ਨੇ, ਮੁੰਡਿਆਂ ਨੇ ਵੀ ਤੇ ਕੁੜੀਆਂ ਨੇ ਵੀ ਇੱਥੇ ਟਿਊਸ਼ਨ ਪੜ੍ਹਨੀ ਹੈ। ਤੇ ਆਹ ਜਿਹੜਾ ਸਾਰਾ ਲਿਖਿਆ ਹੋਇਆ ਆ, ਵਾਸ਼ਰੂਮ ਬਣਾਏ ਹੋਏ ਨੇ, ਇਹ ਸਾਡੀਆਂ ਧੀਆਂ ਦੇ, ਬੱਚੀਆਂ ਦੇ ਵਾਸ਼ਰੂਮ ਹੈ ਇੱਧਰ, ਹੈ ਨਾ। ਇਹ ਚਾਰ ਵਾਸ਼ਰੂਮ ਨੇ ਜਿੱਥੇ ਸਾਡੀਆਂ ਬੇਟੀਆਂ ਛੋਟੀਆਂ ਵੱਡੀਆਂ, ਆਰਤੀ ਹੋਣੀ, ਸਾਹਿਬਜੋਤ ਹੋਣੀ, ਪਾਰੋ ਹੋਣੀ, ਸਾਰੀਆਂ ਰਹਿੰਦੀਆਂ। ਤੇ ਇੱਥੇ ਕੰਧਾਂ ਦੇ ਉੱਤੇ ਆ ਲਿਖੇ ਹੋਏ, ਪਾਣੀ ਹੈ ਜੀਵਨ ਦਾ ਅਨਮੋਲ ਰਤਨ, ਇਸ ਨੂੰ ਬਚਾਉਣ ਦਾ ਕਰੋ ਯਤਨ, ਹੈ ਨਾ, ਜੇ ਪੂਰਾ ਕਰਨਾ ਖਾਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਤੇ ਇੱਧਰ ਸਾਡੇ ਸਮਾਜ ਦੇ ਬੁੱਧੀਜੀਵੀ ਜਾਂ ਸਮਾਜ ਸੇਵੀ ਜਾਂ ਸਾਇੰਸਦਾਨ ਜਾਂ ਚੰਗੇ ਪਲੇਅਰ ਉਹਨਾਂ ਦੀਆਂ। ਇੱਧਰ ਸਾਡੀਆਂ ਪੰਜਾਬੀ ਬੋਲੀ ਦੇ ਉਪ ਬੋਲੀਆਂ ਵਾ ਜਿਹੜੀਆਂ ਦੁਆਬੀ, ਮਾਝੀ, ਪੁਆਧੀ, ਡੋਗਰੀ, ਮੁਲਤਾਨੀ, ਪੋਠੋਹਾਰੀ ਤੇ ਮਲਵਈ।
ਤੇ ਇੱਧਰ ਬੱਚਿਆਂ ਦੇ ਸੂਚੀ ਲੱਗੀ ਹੋਈ ਹੈ ਨਾਮ ਦੀ। ਇੱਥੇ ਸਾਡੀਆਂ ਜਿਹੜੀਆਂ ਧੀਆਂ ਰਹਿੰਦੀਆਂ ਵਾ, ਉਹਨਾਂ ਦੀ ਲਿਸਟ ਆ। ਹੁਣ ਤਾਂ ਵੱਧ ਗਏ ਆ, 6-7 ਬੱਚੇ ਹੋਰ ਵੱਧ ਗਏ ਆ ਸਾਡੇ। ਤੇ ਇੱਥੇ ਆਹ ਵਾਰਡ ਆ ਜਿਹੜੀ ਛੋਟੀ, ਇਹ ਵਾਰਡ ਹੈਗੀ ਆ ਸਾਡੀਆਂ ਸਪੈਸ਼ਲ ਧੀਆਂ ਜਿਹੜੀਆਂ ਇੱਧਰ ਬੰਦ ਆ, ਜਿਹੜੀਆਂ ਬੱਚੀਆਂ ਸਾਡੇ ਕੋਲੇ ਮੰਦਬੁੱਧੀ ਆ, ਜਿਹੜੀਆਂ ਬੋਲਦੀਆਂ ਨਹੀਂ, ਸੁਣਦੀਆਂ ਨਹੀਂ, ਤੁਰਦੀਆਂ ਨਹੀਂ ਜਿਹੜੀਆਂ ਵਿਚਾਰੀਆਂ, ਉਹਨਾਂ ਵਾਸਤੇ ਅਲੱਗ ਵਾਰਡ ਬਣੀ ਹੋਈ ਹੈ। ਤੇ ਇੱਧਰ ਸਾਰੀਆਂ ਬੀਬੀਆਂ ਤੇ ਭੈਣਾਂ ਸਾਡੀਆਂ ਤੇ ਮਾਤਾਵਾਂ ਰਹਿੰਦੀਆਂ ਵਾ। ਇੱਧਰ ਹੁਣ ਪ੍ਰਸ਼ਾਦਾ ਸਾਰੇ ਛਕ ਚੁੱਕੇ ਆ, ਗੁਰੂ ਕਾ ਲੰਗਰ ਵਰਤਾ ਚੁੱਕੇ ਆ ਅਸੀਂ। ਤੇ ਇੱਧਰ ਸਾਰੇ ਪਾਸੇ, ਸਤਿ ਸ੍ਰੀ ਅਕਾਲ ਸਤਵੀਰ ਭੈਣ, ਇਹ ਸਾਡੇ ਸਤਵੀਰ ਕੌਰ ਭੈਣ ਨੇ, ਇੱਥੇ ਇੰਚਾਰਜ ਨੇ। ਤੇ ਇੱਧਰ ਜਿਹੜੀ ਮੈਂ ਤੁਹਾਨੂੰ ਉੱਧਰੋਂ ਦਿਖਾਉਂਦਾ ਸੀ ਵਾਰਡ, ਇਹ ਵਾਰਡ ਆ। ਇਹ ਸਪੈਸ਼ਲ ਬੱਚੀਆਂ ਸਾਡੀਆਂ ਜਿਹੜੀਆਂ, ਇਹਨਾਂ ਦੀ ਕੇਅਰ ਟੇਕਰ ਆ ਭੈਣ। ਤੇ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਇਹਨਾਂ ਨੂੰ ਨਵਾਉਣਾ ਧਵਾਉਣਾ, ਲੀੜੇ ਕੱਪੜੇ ਚੇਂਜ ਕਰਾਉਣੇ, ਇਹ ਇੱਥੇ ਦੋ ਸੇਵਾਦਾਰ, ਇੱਕ ਦਿਨੇ ਤੇ ਇੱਕ ਰਾਤ ਨੂੰ ਭੈਣ ਹੁੰਦੀ ਹੈ। ਹਾਂ ਵੀ ਨਤੇ, ਇੱਧਰ ਆ ਪੁੱਤ, ਆ ਜਾ, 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 ਆ ਜਾ। ਤੇ ਇੱਥੇ ਸਾਡੀਆਂ ਸਾਰੀਆਂ ਬੀਬੀਆਂ ਭੈਣਾਂ ਤੁਸੀਂ ਦੇਖਦੇ ਹੋ, ਕੋਈ ਆਰਾਮ ਕਰੀ ਜਾਂਦਾ, ਕੋਈ ਬਾਹਰ ਬੈਠੇ ਆ ਹਨਾ, ਕੋਈ ਗੱਲਾਂ ਬਾਤਾਂ ਕਰੀ ਜਾਂਦੇ ਆ ਬੈਠੇ। ਤੇ ਇਹ ਥੱਲੇ ਵਾਲਾ ਫਲੋਰ ਫਿਰ ਫੁੱਲ ਹੋ ਗਿਆ ਸੀਗਾ, ਭਰ ਗਿਆ ਸੀਗਾ। ਤੇ ਫਿਰ ਹੁਣ ਬੀਬੀਆਂ ਭੈਣਾਂ ਨੂੰ ਰੱਖਣ ਵਾਸਤੇ ਦਿੱਕਤ ਆ ਰਹੀ ਸੀ ਵੀ ਫਿਰ ਅਸੀਂ ਕੀ ਕੀਤਾ, ਇੱਥੋਂ ਪਿੱਛੇ ਦੀ ਪੌੜੀਆਂ ਚਾੜਤੀਆਂ ਤਾਂ। ਹਾਂ, ਸਤਿ ਸ਼੍ਰੀ ਅਕਾਲ ਰਾਜਮੀਤ ਮਾਤਾ, ਹੋਰ ਠੀਕ ਹੋ ਮਾਤਾ ਜੀ? ਜਿਉਂਦੇ ਵਸਦੇ ਰਹੋ ਮਾਂ, ਜਿਉਂਦੇ ਵਸਦੇ ਰਹੋ। ਮਹਾਰਾਜ ਤੰਦਰੁਸਤੀਆਂ ਬਖਸ਼ੇ ਮੇਰੀ ਮਾਂ।
ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਦਵੇ ਪੁੱਤ।
ਧੰਨਵਾਦ, ਧੰਨਵਾਦ।
ਮੇਰੇ ਤਾਂ ਨਿਕਲ ਗਈ, ਹੁਣ ਤੁਹਾਡੀ ਰਹਿੰਦੀ ਹੈ।
ਕੋਈ ਨਾ, ਵਾਹਿਗੁਰੂ ਕਿਰਪਾ ਕਰੇ ਮਾਂ, ਖੁਸ਼ੀਆਂ ਬਖਸ਼ੇ ਮੇਰੀ ਮਾਂ, ਤੰਦਰੁਸਤੀਆਂ।
ਰਹਿੰਦੀ ਦੁਨੀਆ ਤੱਕ। ਬਸ ਤੁਹਾਨੂੰ ਖੁਸ਼ੀਆਂ ਬਖਸ਼ੇ।
ਧੰਨਵਾਦ, ਧੰਨਵਾਦ। ਮੈਂ ਉੱਪਰ ਜਾ ਕੇ ਆਇਆ। ਤੇ ਇੱਧਰ ਹੁਣ ਸਾਫ਼ ਸਫਾਈਆਂ ਚੱਲੀ ਜਾਂਦੀਆਂ ਹਨਾ, ਸਾਰੇ ਚਾਦਰਾਂ ਬਦਲ ਰਹੇ ਆ, ਬਿਸਤਰੇ ਸਾਫ਼ ਹੋ ਰਹੇ ਆ। ਬੀਬੀਆਂ ਭੈਣਾਂ ਦਾ ਸਵੇਰੇ ਇਸ਼ਨਾਨ ਹੋ ਗਿਆ, ਹੁਣ ਸਾਰੀਆਂ ਨੂੰ ਨਵੇਂ ਬਿਸਤਰੇ ਵਿਛਾ ਕੇ ਦਿੱਤੇ ਜਾਣਗੇ। ਤੇ ਇੱਥੇ ਪਿੱਛੇ ਬੈਠ ਜਾਂਦੇ ਆ ਭੈਣਾਂ। ਹੁਣ ਤਾਂ ਚੱਲ ਅੱਜ ਮੀਂਹ ਪਈ ਜਾਂਦਾ, ਤੁਸੀਂ ਦੇਖਦੇ ਹੋ ਪਾਣੀ ਪਾਣੀ ਖੜਾ ਵਾ। ਤੇ ਇੱਥੋਂ ਦੀ ਫਿਰ ਅਸੀਂ ਪਿੱਛੇ ਦੀ ਪੌੜੀਆਂ ਚਾੜੀਆਂ ਸੀ ਅਲੱਗ, ਤੇ ਉੱਪਰੋਂ ਜਿਹੜੀ ਬੱਚਿਆਂ ਵਾਲੀ ਵਾਰਡ ਤੁਹਾਨੂੰ ਦਿਖਾਈ ਸੀ, ਤਾਂ ਤੋਂ ਅੱਧੀ ਵਿਚਾਲਿਓਂ ਕੱਟੀ ਆ ਜਿਹੜੀ ਵਾਰਡ, ਉਸ ਵਾਰਡ ਦੇ ਵਿੱਚ ਅੱਧੀ ਬੱਚਿਆਂ ਨੂੰ ਦੇਤੀ ਸੀ ਵਾਰਡ ਉਹ, ਤੇ ਅੱਧੀ ਇੱਧਰ ਬੀਬੀਆਂ ਤੇ ਭੈਣਾਂ ਨੂੰ ਦੇਤੀ ਸੀ ਵਾਰਡ ਉਹ, ਕਿਉਂਕਿ ਹੁਣ 150 ਤੋਂ ਪਲੱਸ ਭੈਣਾਂ ਵਾਂ ਤੇ ਬੀਬੀਆਂ ਵਾਂ ਸਾਡੇ ਕੋਲੇ। ਤੇ ਆ ਦੇਖੋ ਇੱਧਰ, ਇਹ ਉੱਪਰਲੇ ਫਲੋਰ ਦੀਆਂ ਸਾਰੀਆਂ ਤਸਵੀਰਾਂ ਵਾ। ਸਤਿ ਸ੍ਰੀ ਅਕਾਲ ਇੰਦੂ ਭੈਣੇ, ਠੀਕ ਹੋ? ਤੇ ਹਾਂ ਮਾਂ, ਸਤਿ ਸ੍ਰੀ ਅਕਾਲ, ਠੀਕ ਹੋ? ਲਿਆ ਮੈਨੂੰ ਦੇ ਦੇ ਮੋਮਬੱਤੀ। ਹੋਰ ਮਾਂ, ਠੀਕ ਹੋ?
ਇਹਨਾਂ ਮਾਵਾਂ ਦੇ ਗਲ ਲੱਗ ਕੇ ਜੋ ਸਕੂਨ, ਜੋ ਤਸੱਲੀ ਮਿਲਦੀ ਹੈ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ ਭੈਣੇ, ਕੋਈ ਨਾ, ਬੋਲਣ ਆ ਗਿਆ ਮੈਂ, ਆ ਗਿਆ। ਹਾਂ ਭਾਈ ਦਰਸ਼ੀ ਬੇਬੇ, ਸਤਿ ਸ੍ਰੀ ਅਕਾਲ। ਬੜੇ ਤਕੜੀ ਆ। ਸਤਿ ਸ੍ਰੀ ਅਕਾਲ ਭੈਣੇ, ਠੀਕ ਆ? ਹੋਰ ਮੇਰੀ ਭੈਣ ਠੀਕ ਠਾਕ ਆ? ਜਿਉਂਦੀ ਵਸਦੀ ਰਹੇ। ਸਤਿ ਸ੍ਰੀ ਅਕਾਲ। ਹੋਰ ਮਰੀਟਾ ਮਾਤਾ, ਠੀਕ ਆ ਤੂੰ? ਕੁੜੇ ਜੋਗਿੰਦਰ ਕੋਰੇ ਲਲਕਾਰੇ ਮਾਰੀ ਜਾਂਦੀ ਸੁੱਤੀ ਉੱਠਦੀ ਹੋਈ। ਹੋਰ ਮੇਰੀ ਮਾਂ, ਹੋਰ ਮੇਰੀ ਮਾਂ, ਕਿਵੇਂ ਆ ਮੇਰੀ ਮਾਂ?
ਲਲਕਾਰੇ ਹੀ ਮਾਰਨਾ, ਹੋਰ ਕੀ ਕਰਨਾ? ਤੂੰ ਤਾਂ ਸੁਪਨਾ ਕੇ ਕਿਤੇ ਘਰੇ ਕੈਨੇਡਾ ਆਪਣਾ ਜੋ ਹੈ।
ਕੋਈ ਨਾ ਮਾਂ, ਤੇਰੇ ਪੁੱਤ ਕਮਲੇ ਰਮਲੇ ਜਿਹੇ ਜਿਹੇ ਹੈਗੇ ਹੈ ਤਾਂ ਤੇਰੇ ਪੁੱਤ ਹੀ ਆ, ਤੇਰੇ ਪੁੱਤ ਹੀ ਆ ਮਾਂ ਨਾ।
ਕਿਉਂ ਰਮਲੇ ਕਿਉਂ ਆ? ਕਮਲੇ ਕਿਉਂ? ਅਮਰਨਾਥ ਨਾਲ ਗੱਲ ਕਰਾ ਦੇ।
ਕਰਾ ਦਿੰਦਾ ਹੁਣੇ। ਸਤਿ ਸ਼੍ਰੀ ਅਕਾਲ, ਕਿਵੇਂ ਆ ਕਿਰਨ ਬਾਲਾ ਮੇਰੀ ਮਾਂ, ਠੀਕ ਆ? ਅੱਛਾ, ਤੈਨੂੰ ਵੀ ਪੈਸੇ ਚਾਹੀਦੇ ਆ? ਇਹ ਬੇਬੇ ਐ ਹੱਥ ਮਾਰਦੀ ਹੁਣ। ਕੀ ਲੈਣਾ? ਕੀ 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 ਕਿੱਥੇ ਕਿਵੇਂ? ਏਦਾਂ ਏਦਾਂ ਉਹ ਸਾਰਾ ਪਤਾ ਮੇਰੀ ਮਾਂ ਨੂੰ, ਸਾਰਾ ਪਤਾ ਇਹਨੂੰ। ਇਹਨਾਂ ਮਾਵਾਂ ਦੇ ਅਸੀਂ ਪੁੱਤ ਬਣ ਸਕੇ ਆ, ਪਤਾ ਨਹੀਂ ਸਾਡੇ ਕਿਹੜੇ ਕੋਈ ਚੰਗੇ ਕਰਮ ਕੀਤੇ ਸੀ ਜਿਹੜੀਆਂ। ਭੈਣੇ ਸਤਿ ਸ੍ਰੀ ਅਕਾਲ। ਹੋਰ ਰੈਂਪੀ ਭੈਣੇ, ਠੀਕ ਆ ਤੂੰ? ਜਿਉਂਦੀ ਵਸਦੀ ਰਹੇ। ਮਾਤਾ ਸਤਿ ਸ੍ਰੀ ਅਕਾਲ। ਕੁੜੇ ਠੀਕ ਆ? ਸੀਤਾ ਮਈਆ ਠੀਕ ਹੋ? ਇਹ ਮਾਤਾ ਪਟਿਆਲੇ ਤੋਂ ਲੈ ਕੇ ਆਏ ਸੀ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਉੱਥੇ ਹੀ ਘੁੰਮਦੇ ਸੀ। ਰੇੜੇ ਦੇ ਵਿੱਚ ਇਹਨਾਂ ਨੇ ਆਪਣੇ ਹਸਬੈਂਡ ਨੂੰ ਪਾਇਆ ਹੋਇਆ ਸੀਗਾ ਤੇ ਇਹ ਰੇੜਾ ਰੋੜਦੀ ਫਿਰਦੀ ਸੀ ਮਾਂ ਮੂਹਰੇ ਮੂਹਰੇ, ਤੇ ਉਹ ਵਿੱਚ ਪਿਆ ਸੀ ਬਾਪੂ, ਉਹਦੇ ਹੱਥ ਪੈਰ ਜਮਾਂ ਹੀ ਝੜ ਗਏ ਸੀਗੇ, ਇਕੱਲੇ ਬਸ ਗੁੱਠੇ ਜਿਹੇ ਖੜੀਆਂ ਸੀ ਇਕੱਲੀਆਂ, ਤੇ ਉਹਨੂੰ ਰੋਟੀ ਖਵਾਉਂਦੀ ਸੀ ਕਿਵੇਂ ਨਾ ਕਿਵੇਂ ਕਰਕੇ ਮਾਂ ਵਿਚਾਰੀ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਆ? ਤੇ ਇੱਧਰ ਸਤਿ ਸ਼੍ਰੀ ਅਕਾਲ ਮਾਤਾ। ਇੱਧਰਲੇ ਪਾਸੇ ਮਾਵਾਂ ਦੇ ਭੈਣਾਂ ਦੇ ਜਿਵੇਂ ਤੁਹਾਨੂੰ ਦੱਸਿਆ ਸੀ ਕੱਪੜੇ ਸੁੱਕਣੇ ਪਾਏ ਆ। ਇਹ ਬਰਾਂਡਾ ਇਹਨਾਂ ਵਾਸਤੇ ਆ। ਹੁਣ ਇੱਥੇ ਦੀਵਾਰ ਵਿਚਾਲਿਓਂ ਬੰਦ ਕੀਤਾ ਹੋਇਆ ਵੀ ਹੈ ਨਾ, ਅੱਧੀ ਉਧਰਲੇ ਪਾਸੇ ਆ ਤੇ ਅੱਧੀ ਇੱਧਰਲੇ ਪਾਸੇ। ਹੁਣ ਇੱਧਰ ਲਿਫਟ ਲੱਗੀ ਹੋਈ ਆ ਪਿੱਛੇ, ਹਨਾ। ਹੁਣ ਜੇ ਲਿਫਟ ਯੂਜ਼ ਕਰਦੇ ਆ ਤਾਂ ਆਹ ਬਰਾਂਡਾ ਸਾਨੂੰ ਵਰਤਣਾ ਪੈਣਾ ਵਾ। ਕੁੜੇ ਮਨਦੀਪ ਕੁੜੇ ਚਾਵਲਾ ਭੈਣੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਂ, ਠੀਕ ਹੈ? ਹਰਵਿੰਦਰ ਮਾਤਾ ਕਰਾਉਣੇ USA ਚ?
ਗੱਲ ਕਰਾ ਦਿਓ ਬੇਟੀ ਨਾਲ ਪਲੀਜ਼। ਹਾਂਜੀ।
ਹੁਣ ਕੀ ਕਿੰਨਾ ਟਾਈਮ ਹੋ ਗਿਆ USA ਚ?
ਸ਼ਾਮ ਨੂੰ 7 ਵਜੇ ਕਰਾ ਦਿਓ।
ਕਰਾ ਦਿੰਦੇ, ਕਰਾ 7 ਵਜੇ ਕਰਾ ਦਾਂਗੇ ਮਾਂ, ਕਰਾ ਕਰਾ ਲਓ।
ਆਪਣੇ 7 ਵਜੇ ਨਾ ਜਦੋਂ ਉਹਨਾਂ ਦੇ 10 ਵਜ ਜਾਂਦੇ।
ਨੀ ਮੇਰੀ ਭਜਨ ਨਾ ਨੀ ਮੇਰੀ ਮਾਂ, ਗੁੱਸੇ ਨਾ ਹੋਇਆ ਕਰ ਆਪਦੇ ਪੁੱਤ ਨਾਲ, ਗੁੱਸੇ ਨਾ ਹੋਇਆ ਕਰ। ਹੋਰ ਮਾਂ ਠੀਕ ਆ?
ਤੇ ਹੁਣ ਤੁਹਾਨੂੰ ਥੱਲੇ ਜਾ ਕੇ ਵੀ ਸਾਰਾ ਦੁਬਾਰਾ ਦਿਖਾਉਂਦੇ ਆ, ਕਿਉਂਕਿ ਇਹ ਸਾਡੀ ਜਿਹੜੀ ਸਮੱਸਿਆ ਵਾ ਨਾ ਜੀ, ਬੀਬੀਆਂ ਤੇ ਭੈਣਾਂ ਨੂੰ ਜਦੋਂ ਅਸੀਂ ਇੱਥੇ ਥੱਲੇ ਵਾਲਾ ਫਲੋਰ ਦੇਣ ਬਾਰੇ ਸੋਚਿਆ ਸੀ, ਉਦੋਂ ਅਸੀਂ ਇਹ ਸੋਚਿਆ ਨਹੀਂ ਸੀ ਵੀ ਆਹ ਸਮੱਸਿਆਵਾਂ ਵੀ ਆਉਣਗੀਆਂ, ਹਨਾ। ਬੀਬੀਆਂ ਤੇ ਭੈਣਾਂ ਨੂੰ ਸੋਚਿਆ ਸੀ ਵੀ ਥੱਲੇ ਵਾਲਾ ਫਲੋਰ ਦੇ ਨੇ, ਉੱਪਰ ਬਾਪੂ ਰਹੀ ਜਾਣਗੇ, ਪਰ ਹੁਣ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ। ਇੱਕ ਤਾਂ ਹੁਣ ਬੀਬੀਆਂ ਤੇ ਭੈਣਾਂ ਸਾਡੇ ਕੋਲੇ 160 ਮੈਂਬਰ ਨੇ ਤੇ 1.5 ਫਲੋਰ ਭਰ ਗਿਆ ਇਹਨਾਂ ਨਾਲ। ਹੁਣ ਜੇ ਮੰਨ ਲਓ ਹੋਰ 10-15 ਭੈਣਾਂ ਨੂੰ ਸਾਨੂੰ ਲਿਆਉਣਾ ਪਵੇ, 10-15 ਭੈਣਾਂ ਦੇ ਤਾਂ ਚਲੋ ਬੈੱਡ ਅਸੀਂ ਨਾਲ ਨੂਲ ਜੋੜ ਕੇ ਐਡਜਸਟ ਕਰ ਦਾਂਗੇ, ਪਰ ਉਸ ਤੋਂ ਬਾਅਦ ਫਿਰ ਜਗ੍ਹਾ ਹੈ ਨਹੀਂ ਗੀ। ਹੁਣ ਦਿੱਕਤ ਇਹ ਆ ਰਹੀ ਆ, ਜਿਹੜਾ ਅਸੀਂ ਭੈਣਾਂ ਨੂੰ ਤੇ ਬੀਬੀਆਂ ਨੂੰ ਇੱਥੇ ਥੱਲੇ ਰੱਖਿਆ ਹੋਇਆ, ਇਹਦੇ ਨਾਲ ਸਮੱਸਿਆ ਇੱਥੇ ਆ ਰਹੀ ਆ ਵੀ ਜਿਹੜੀ ਆਹ ਬਰਾਂਡਾ ਵਾ ਨਾ ਸਾਡਾ, ਆਹ ਜਿਹੜਾ ਬਰਾਂਡਾ ਸਾਰਾ ਹੁਣ ਉੱਥੋਂ ਬੰਦ ਕੀਤਾ ਹੋਇਆ ਬਰਾਂਡਾ ਮੂਹਰਿਓਂ, ਕਿਉਂਕਿ ਉਧਰੋਂ ਬਾਪੂ ਹੁਣੀ ਤਾਂ ਚੜ੍ਹਦੇ ਆ ਤੇ ਇਧਰੋਂ ਲਿਫਟ ਆ ਇਸ ਪਾਸੇ ਸਾਡੀ। ਹੁਣ ਜੇ ਇਹ ਲਿਫਟ ਨੂੰ ਵਰਤਣਾ ਤਾਂ ਮੰਨ ਲਓ ਬਜ਼ੁਰਗਾਂ ਨੇ ਇੱਥੋਂ ਰੈਂਪ ਬਣਨਾ, ਇੱਥੋਂ ਉੱਪਰ ਚੜਿਆ ਕਰਨਗੇ, ਆਪ ਮੰਨ ਲਓ ਗਰਾਊਂਡ ਦੇ ਉੱਤੇ ਆਇਆ ਕਰਨਗੇ, ਗਰਾਊਂਡ ਫਲੋਰ ਤੋਂ ਫਿਰ ਇਧਰੋਂ ਲਿਫਟ ਜਾਣਾ ਜਾਂ ਪੌੜੀਆਂ ਜਾਣੀਆਂ। ਉਹ ਹੁਣ ਇੱਥੋਂ ਦੀ ਲੰਘਣਾ ਉੱਧਰ ਜਾਣਾ ਸਾਡੇ ਲਈ ਮੁਸ਼ਕਿਲ ਆ, ਕਿਉਂਕਿ ਇੱਥੇ ਭੈਣਾਂ ਤੇ ਬੀਬੀਆਂ ਰਹਿੰਦੀਆਂ ਵਾ। ਹੁਣ ਬਾਪੂ ਬਜ਼ੁਰਗਾਂ ਦਾ ਇਸ ਏਰੀਏ ਦੇ ਵਿੱਚ ਆਉਣਾ ਮੁਸ਼ਕਿਲ ਹੈ ਇਸ ਟਾਈਮ। ਹੁਣ ਜੇ ਇੱਥੋਂ ਬੀਬੀਆਂ ਤੇ ਭੈਣਾਂ ਦੇ ਮੂਹਰਿਓਂ ਦਰਵਾਜ਼ੇ ਬੰਦ ਕਰਦੇ ਆ ਤਾਂ ਇਸ ਬਰਾਂਡੇ ਦੇ ਵਿੱਚ ਪ੍ਰਸ਼ਾਦਾ ਪਾਣੀ ਛਕਣਾ ਜਾਂ ਹੋਰ ਇਹ ਕਿੱਧਰ ਦੀ ਕਰਨ? ਤੇ ਇਸ ਕਰਕੇ ਬੜੀ ਵੱਡੀ ਸਮੱਸਿਆ ਬਣੀ ਪਈ ਆ ਵੀ ਲਿਫਟ ਨਹੀਂ ਯੂਜ਼ ਕਰ ਪਾ ਰਹੇ ਅਸੀਂ ਔਰ ਪੂਰੀ ਸਰਵਿਸ ਨਹੀਂ ਦੇ ਪਾ ਰਹੇ ਇੱਥੋਂ ਦੀ, ਕਿਉਂਕਿ ਜੇ ਇਹ ਬਰਾਂਡਾ ਵਰਤਾਂਗੇ ਅਸੀਂ ਤਾਂ ਬੀਬੀਆਂ ਨੂੰ ਔਖਾ ਵਾ, ਜੇ ਬਰਾਂਡਾ ਨਹੀਂ ਵਰਤਦੇ ਤਾਂ ਉੱਪਰ ਸਾਰੇ ਬਾਪੂਆਂ ਨੂੰ ਜਿਹੜੀ ਸਰਵਿਸ ਆ ਪ੍ਰਸ਼ਾਦਾ ਪਾਣੀ ਦੀ, ਉਹ ਸਾਰੀ ਸਿਰ ਤੇ ਚੱਕ ਕੇ ਲਿਜਾਣੀ ਪੈਂਦੀ ਆ, ਲੀੜਾ ਕੱਪੜਾ ਸਾਰਾ ਉੱਧਰ ਚੱਕ ਕੇ ਲੈ ਕੇ ਜਾਣਾ ਪੈਂਦਾ ਸਿਰ ਤੇ ਹੀ, ਤੇ ਪੌੜੀਆਂ ਰਾਹੀਂ ਚੜ੍ਹਨਾ ਪੈਂਦਾ। ਤੇ ਇਹਦੇ ਵਾਸਤੇ ਹੁਣ ਅਸੀਂ ਇੱਕ ਬੀਬੀਆਂ ਤੇ ਭੈਣਾਂ ਵਾਸਤੇ ਅਲੱਗ ਬਿਲਡਿੰਗ ਬਣਾਉਣ ਬਾਰੇ ਪਲਾਨ ਕੀਤਾ ਵਾ ਜੀ। ਤੇ ਉਹ ਬਿਲਡਿੰਗ ਦਾ ਅਸੀਂ ਬੇਸਮੈਂਟ ਵੀ ਪੱਟ ਲਿਆ ਵਾ, ਪਰ ਹਜੇ ਤੱਕ ਉਹਦਾ ਕੰਮ ਨਹੀਂ ਸ਼ੁਰੂ ਹੋ ਪਾਇਆ, ਕਿਉਂਕਿ ਅਸੀਂ ਰਿਕੁਆਇਰਮੈਂਟ ਲਿਖਵਾਈ ਸੀਗੀ ਜਿਹਦੇ ਵਿੱਚ ਸਰੀਆ ਸੀਗਾ 50 ਟਨ ਤੇ ਇੱਟਾਂ ਸੀ, ਰੇਤਾ ਬਜਰੀ ਸੀਗੇ ਟਿੱਪਰ ਹਨਾ 50-50, ਤੇ ਉਹ ਹਜੇ ਤੱਕ ਸਾਡੇ ਕੋਲੇ ਪਹੁੰਚ ਨਹੀਂ ਹੋਈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਕਿਸਾਨ ਭਰਾ ਵੀ ਬਿਜੀ ਹੁੰਦੇ ਨੇ ਸਾਰੇ, ਤੇ ਬਾਹਰੋਂ ਵੀ ਸੰਗਤ ਜਿਹੜੀ ਆਉਂਦੀ ਹੈ ਇਹਨਾਂ ਦਿਨਾਂ 'ਚ ਨਹੀਂ ਹੁੰਦੀ ਇੱਥੇ, ਤਾਂ ਜਿਹਦੇ ਕਰਕੇ ਉਹ ਕੰਮ ਦਾ ਸ਼ੁਰੂਆਤ ਕਰਨਾ ਸ਼ੁਰੂ ਕਰਨਾ ਸਾਡੇ ਲਈ ਹਜੇ ਔਖਾ ਹੋਇਆ ਹੋਇਆ, ਮੁਸ਼ਕਲ ਹੋਇਆ ਹੋਇਆ। ਤੇ ਇੱਕ ਹਜੇ ਇਸ ਬਿਲਡਿੰਗ ਦਾ ਕੰਮ ਵੀ ਨਹੀਂ ਪੂਰਾ ਨੇਪਰੇ ਚੜ੍ਹਿਆ, ਤੇ ਨਵੀਂ ਬਿਲਡਿੰਗ ਦਾ ਜੇ ਕੰਮ ਛੇੜਦੇ ਹਾਂ ਅਸੀਂ ਤਾਂ ਫਿਰ ਸਾਨੂੰ ਦਿੱਕਤ ਆਊਗੀ। ਤਾਂ ਉਹਦੇ ਕਰਕੇ ਅਸੀਂ ਆਹ ਜਿਹੜਾ ਬੀਬੀਆਂ ਤੇ ਭੈਣਾਂ ਦਾ ਰਹਿਣ ਦਾ, ਇਹ ਸਾਡੇ ਲਈ ਬਹੁਤ ਮੁਸ਼ਕਲ ਬਣੀ ਪਈ ਆ ਗੱਲ ਵੀ ਹੁਣ ਬੀਬੀਆਂ ਨੂੰ ਤੇ ਭੈਣਾਂ ਨੂੰ ਜੇ ਅਲੱਗ ਬਿਲਡਿੰਗ ਮਿਲ ਜੂਗੀ ਉਧਰ, ਤੇ ਇਹ ਬੀਬੀਆਂ ਤੇ ਭੈਣਾਂ ਉਧਰ ਸ਼ਿਫਟ ਹੋ ਜਾਣਗੀਆਂ, ਤੇ ਇੱਥੇ ਇੱਕ ਤਾਂ ਇਹ ਡੇਢ ਫਲੋਰ ਖਾਲੀ ਹੋ ਜਾਊਗਾ, ਜਿਹਦੇ ਵਿੱਚ ਬਾਪੂ ਤੇ ਵੀਰ ਆ ਸਾਡੇ, ਉਹ ਹੋਰ ਰਹਿ ਸਕਣਗੇ, ਹਨਾ, ਖੁੱਲ੍ਹੇ ਡੁੱਲ੍ਹੇ। ਸਤਿ ਸ੍ਰੀ ਅਕਾਲ ਕਸ਼ਮੀਰੋ, ਤਕੜੀ ਆ ਭੈਣੇ? ਠੀਕ ਆ। ਹੁਣ ਜਿਵੇਂ ਆ ਵਿਹੜਾ ਵੀ ਆ ਜਿਹੜਾ, ਇਹ ਵੀ ਥੋੜ੍ਹਾ ਵਾ ਸਾਡਾ, ਕਿਉਂਕਿ ਹੁਣ ਆ ਛੋਟੇ ਵਿਹੜੇ ਦੇ ਵਿੱਚ 160 ਭੈਣਾਂ ਦਾ, ਬੀਬੀਆਂ ਦਾ ਬੈਠਣਾ, ਰਹਿਣਾ, ਬੱਚਿਆਂ ਦਾ ਖੇਡਣਾ, ਕੁੜੀਆਂ ਦਾ, ਤੇ ਮੁਸ਼ਕਲ ਹੋਇਆ ਪਿਆ। ਆਹ ਬਿਲਡਿੰਗ ਆ ਜਿਹੜੀ ਹੁਣ ਅਸੀਂ ਬੀਬੀਆਂ ਤੇ ਭੈਣਾਂ ਵਾਸਤੇ ਨਵੇਂ ਘਰ ਦਾ ਪਹਿਲਾ ਕਦਮ ਰੱਖਣਾ ਸ਼ੁਰੂ ਕਰਨ ਲੱਗੇ ਆ। ਬੇਸਮੈਂਟ ਦੀ ਥੱਲਿਓਂ ਮਿੱਟੀ ਪੱਟ ਲਈ ਅਸੀਂ ਸਾਰੀ, ਪਰ ਹਜੇ ਤੱਕ ਅਸੀਂ ਸ਼ੁਰੂ ਨਹੀਂ ਕਰ ਪਾਏ ਇਹਨੂੰ। ਕਾਰਨ ਇਹੀ ਆ ਇੱਕ ਵੀ, ਇੱਕ ਤਾਂ ਵੀ ਸਾਡੀਆਂ ਜ਼ਰੂਰਤਾਂ ਵਾ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ, ਤੇ ਇੱਕ ਹੁਣ ਬਾਪੂ
ਜੀ, ਇਹ ਵੀਡੀਓ ਤੁਸੀਂ ਵੇਖੀ ਏ, ਇਹ ਵੀਡੀਓ ਵੇਖ ਕੇ ਕਸਮੇ ਕੀ ਕਵਾਂ ਮੈਂ ਕਿ ਦਿਲ ਖੁਸ਼ ਹੋ ਗਿਆ ਵੇਖ ਕੇ ਕਿ ਇੰਨਾ ਪਿਆਰ, ਇੰਨਾ ਸਮਾਨ, ਇੰਨੀ ਮੁਹੱਬਤ ਕਿ ਮੈਂ ਕਵਾਂਗੀ ਕਿ ਮਾਵਾਂ ਨੂੰ ਪਿਆਰ ਕਰਨਾ, ਭੈਣਾਂ ਦੀ ਰਿਸਪੈਕਟ ਕਰਨਾ, ਕਿਸੇ ਕੋਲੋਂ ਸਿੱਖਣਾ ਜੇ I think Sikh community ਕੋਲੋਂ ਸਿੱਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਪਿਆਰ ਕਰੀਦਾ ਹੈ, ਕਿਸ ਤਰ੍ਹਾਂ ਸਮਾਨ ਕਰੀਦਾ ਹੈ। ਤੇ ਇਹ ਵੀਡੀਓ ਵੇਖ ਕੇ ਜਿਹੜਾ ਨਾ ਕਾਫੀ ਜ਼ਿਆਦਾ ਦਿਲ ਖੁਸ਼ ਹੋਇਆ, ਸਕੂਨ ਮਿਲ ਗਿਆ ਵੇਖ ਕੇ। ਤੇ ਇਹਨਾਂ ਨੇ ਕਿਹਾ ਕਿ ਮਾਵਾਂ ਨੂੰ ਗਲ ਲਾ ਕੇ ਬਹੁਤ ਸਕੂਨ ਮਿਲਦਾ ਹੈ, ਤੇ this is so true. ਤੇ ਬਿਲਕੁਲ ਸਹੀ ਇਹਨਾਂ ਨੇ ਕਿਹਾ ਹੈ। ਤੇ ਲਾਈਕ ਇੰਨਾ ਵੱਡਾ ਕੰਮ ਕਰਦੇ ਪਏ ਨੇ, ਸੇਵਾ ਦਾ ਕੰਮ ਕਰਦੇ ਪਏ ਨੇ, ਤੇ ਇਨਸਾਨੀਅਤ ਦੀ ਸੇਵਾ ਤੋਂ ਵੱਡਾ ਇਸ ਦੁਨੀਆ ਤੇ ਕੋਈ ਕੰਮ ਹੈ ਹੀ ਨਹੀਂ। ਤੇ I think ਕਿ ਇਹਨਾਂ ਨੇ ਪਤਾ ਨਹੀਂ ਕਿਹੜਾ ਚੰਗਾ ਕੰਮ ਕੀਤਾ ਸੀ ਕਿ ਅੱਜ ਇਹ ਕੰਮ ਕਰਦੇ ਪਏ ਨੇ ਤੇ ਮਾਵਾਂ ਦੀ ਖਿਦਮਤ ਕਰਦੇ ਪਏ ਨੇ, ਭੈਣਾਂ ਦੀ ਖਿਦਮਤ ਕਰਦੇ ਪਏ ਨੇ, ਹਰ ਤਰ੍ਹਾਂ ਦੇ ਲੋਕਾਂ ਦੀ ਖਿਦਮਤ ਕਰਦੇ ਪਏ ਨੇ। ਤੇ ਸਲਾਮ ਹੈ ਇਹੋ ਜਿਹੇ ਲੋਕਾਂ ਨੂੰ, ਸਲੂਟ ਹੈ ਤਮਾਮ ਸਿੱਖ ਕਮਿਊਨਿਟੀ ਨੂੰ ਜਿਹੜੇ ਇਸ ਕੰਮ ਦੇ ਵਿੱਚ ਲੱਗੇ ਦੇ ਨੇ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।